ਆਹ ਦੇਖੋ ਦੋਸਤੋ ਵੀ ਧੁੱਪ ਵੀ ਨਿਕਲੀ ਹੋਈ ਆ ਤੇ ਨਾਲ ਦੀ ਨਾਲ ਜਿਹੜਾ ਬਾਰਿਸ਼ ਵੀ ਹੋ ਰਹੀ ਆ। ਤੇ ਦੇਖੋ ਨਾ, ਤੇ ਹੁਣ ਹਟ ਗਈ, ਪਿੱਛੇ ਥੋੜ੍ਹਾ ਤੇਜ਼ ਸੀ ਮੀਂਹ, ਹੈ ਨਾ। ਜਿੱਦਾਂ ਪੰਜਾਬੀਆਂ ਦੀ ਕਹਾਵਤ ਆ, ਕਹਿੰਦੇ ਵੀ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਜੇ ਇਸ ਤਰ੍ਹਾਂ ਹੁੰਦਾ ਹੋਵੇ। ਬਾਕੀ ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸਿਓ ਵੀ ਇਹ ਸੱਚ ਆ, ਕਿਹੜੇ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ। ਤੁਹਾਨੂੰ ਪਤਾ ਜੀ ਕਿਹੜੇ ਗਿੱਦੜ? ਤੁਸੀਂ ਕਿੱਥੇ ਸੁਣੀ ਤੀ ਕਹਾਵਤ ਇਹ?
ਨਹੀਂ, ਅਸੀਂ ਕਿਸੇ ਕੋਲੋਂ ਸੁਣੀ ਐ। ਅੱਛਾ। ਬਸ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਕਰਕੇ ਕਹਿੰਦੇ ਵੀ ਇਸ ਤਰ੍ਹਾਂ। ਅੱਛਾ। ਕਹਿਣਾ ਵਿਆਹ ਹੁੰਦਾ ਉਹ ਗਿੱਦੜ ਗਿੱਦੜੀ ਦਾ। ਅੱਛਾ। ਤਾਂ ਇੱਕ ਪਾਸੇ ਧੁੱਪ ਨਿਕਲੀ ਪੈਣੀ, ਇੱਕ ਪਾਸੇ ਇਸ ਤਰ੍ਹਾਂ ਬਾਰਿਸ਼।
ਨਹੀਂ ਚਲੋ, ਹੁੰਦਾ ਤਾਂ ਹੈ, ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਕਿੱਥੇ ਆ, ਕਿਹੜੀ ਜਗ੍ਹਾ ਹੋ ਰਿਹਾ ਮੀਂਹ ਜਿਹੜਾ ਇਸ ਤਰ੍ਹਾਂ ਪੈ ਰਿਹਾ, ਇਹ ਨਹੀਂ ਪਤਾ?
ਇਹ ਨਹੀਂ ਪਤਾ।
ਲਓ ਚਲੋ, ਹੁਣ ਹਟ ਗਿਆ ਮੀਂਹ ਤੇ ਆ ਮੋਰਿੰਡਾ ਰੋਡ ਨਿਕਲ ਰਹੇ ਆ ਤੇ ਮੈਂ ਕਿਹਾ ਚਲੋ ਆਪਾਂ ਵੀ ਸ਼ਾਮਲ ਹੋਈਏ ਗਿੱਦੜ ਗਿੱਦੜੀ ਦੇ ਵਿਆਹ 'ਚ। ਹੋਰ ਜਿਹੜੇ ਜਿਹੜੇ ਸ਼ਾਮਲ ਹੋਏ ਆ, ਉਹ ਵੀ ਸਾਰੇ ਦੱਸਿਓ ਕਮੈਂਟ ਕਰਕੇ, ਹੈ ਨਾ। ਚਲੋ, ਕਹਾਵਤਾਂ ਬਣੀਆਂ ਹੋਈਆਂ ਸਿਆਣਿਆਂ ਦੀਆਂ। ਹੁਣ ਹਟ ਗਿਆ, ਪਹਿਲਾਂ ਬਹੁਤ ਤੇਜ਼ ਸੀ, ਮੈਂ ਫੋਨ ਕੱਢਦਾ ਕੱਢਦਾ ਰਹਿ ਗਿਆ। ਇੱਕ ਬੱਦਲ ਜਿਹਾ ਮੀਂਹ ਬਰਸਾ ਗਿਆ, ਪਰ ਧੁੱਪ ਕੈੜੀ ਸੀ ਪੂਰੀ, ਐਨ ਗਰਮੀ ਫੁੱਲ ਆ।